ਸਟੇਮ ਦੀ ਵੱਡੀ ਖਬਰ ਅੰਮ੍ਰਿਤਸਰ ਚ ਗੈਂਗਸਟਰ ਨਾਲ ਮੁਕਾਬਲਾ ਹੋਇਆ ਪੰਜਾਬ ਪੁਲਿਸ ਦਾ ਮੁੱਖ ਸ਼ੂਟਰ ਐਨਕਾਊਂਟਰ ਚ ਜ਼ਖਮੀ ਹੋ ਗਿਆ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਅੰਮ੍ਰਿਤਸਰ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਫਰੋਤੀ ਮੰਗਣ ਵਾਲੇ ਗੈਂਗ ਦੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਦਕਿ ਇੱਕ ਮੁਲਜ਼ਮ ਹਾਲੇ ਵੀ ਵਿਦੇਸ਼ ਵਿੱਚ ਹੈ ਇਹ ਗੈਂਗ ਇੱਕ ਬਿਜ਼ਨਸਮੈਨ ਤੋਂ ਡੋਨੀ ਬਾਲਦੇ ਦੇ ਨਾਮ ਤੇ ਫਰੋਤੀ ਦੀ ਮੰਗ ਕਰ ਰਿਆ ਸੀ ਇਹ ਮਾਮਲਾ ਅੰਮ੍ਰਿਤਸਰ ਦੇ ਥਾਣਾ ਸਦਰ ਚੇਤ ਦਰਜ ਕੀਤੇ ਗਏ ਐਫ ਆਈ ਆਰ ਨੰਬਰ 118 ਦੀ ਨਾਇਆ ਪੁਲਿਸ ਕਮਿਸ਼ਨਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੈਂਗ ਨੇ बिजनेसमੈਨ ਨੂੰ ਡਰਾਉਣ ਲਈ ਉਸ ਦੀ ਅਧੂਰੀ ਕੰਸਟਰਕਸ਼ਨ ਸਾਈਟ ਤੇ ਗੋਲੀਆਂ ਚਲਾਈਆਂ ਜਾਂਚ ਦੌਰਾਨ ਚਾਰ ਮੁਲਜ਼ਮਾ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਵਿੱਚ ਮਾਸਟਰਮਾਈਂਡ ਹਰਪੀਤ ਸਿੰਘ ਉਰਫ ਹੈਪੀ ਸਿਮਰਨ ਅਮਨਦੀਪ ਸਿੰਘ ਤੇ ਸਿਮਰਤਪਾਲ ਸ਼ਾਮਲ ਹਨ हैप्पी ਅਤੇ ਸਿਮਰਨ ਨੂੰ ਸਿਵਲ ਲਾਈਨ ਇਲਾਕੇ ਤੋਂ ਗ੍ਰਿਫਤਾਰ ਕੀਤਾ ਗਿਆ ਜਿੱਥੇ ਪੁਲਿਸ ਅਤੇ ਹਰਮੀਤ ਸਿੰਘ ਉਰਫ ਹੈਪੀ ਵਿਚਾਲੇ ਗੋਲਾਬਾਰੀ ਹੋਈ ਹੈ ਮੁਕਾਬਲੇ ਦੌਰਾਨ ਮਾਸਟਰਮਾਈਂਡ ਹੈਪੀ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਿਆ ਦੂਜੇ ਪਾਸੇ ਅਜ ਪੁਲਿਸ ਨੇ ਅਮਨਦੀਪ ਸਿੰਘ ਉਰਫ ਅਮਨ ਪਹਿਲਵਾਨ ਦੇ ਸਿਮਰਤਪਾਲ ਸਿੰਘ ਨੂੰ ਕਾਬੂ ਕੀਤਾ ਐਫ ਆਈ ਆਰ ਨੰਬਰ 118 ਦਰਜ ਕੀਤੀ ਗਈ ਸੀਗੀ ਥਾਣਾ ਸਦਰ ਦੇ ਵਿੱਚ ਜਿੱਥੇ ਕਿ ਇੱਕ ਬਿਜ਼ਨਸਮੈਨ ਨੂੰ ਸਟੋਰਸ਼ਨ ਦੀ ਕਾਲ ਆਈ ਸੀ ਔਰ ਉਹਦੇ ਚ ਅਸੀਂ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਸੀ ਦੋ ਜਿਹੜੇ ਮੇਨ ਸੀਗੇ ਜਿਹੜੇ ਮੇਨ ਬ੍ਰੇਨ ਬਿਹਾਈਂਡ ਜਾਂ ਜਿਹੜੇ ਮੇਨ ਕੌਨਸਪੀਰੇਟਰ ਸੀ ਜਾਂ ਅਸਲੀ ਗੈਂਗ ਚਲਾ ਰਹੇ ਸੀਗੇ ਉਹ ਦੋ ਬੰਦੇ ਪਹਿਲਾਂ ਅਰੈਸਟ ਹੋ ਚੁੱਕੇ ਸੀਗੇ ਤੇ ਉਹਦੇ ਚ ਇੱਕ ਹੈਪੀ ਸੀਗਾ ਜਿਹੜਾ ਮਾਸਟਰਮਾਈਂਡ ਸੀ ਤੇ ਨਾਲ ਸਿਮਰਨ ਇਹ ਦੋ ਬੰਦੇ ਫੜੇ ਗਏ ਸੀ ਸਿਵਲ ਲਾਈਨ ਦੇ ਵਿੱਚ ਉੱਥੇ ਵੀ ਐਕਸਚੇਂਜ ਆਫ ਫਾਇਰ ਹੋਇਆ ਜਦੋਂ ਉਹਦੇ ਬਾਰੇ ਤੁਹਾਨੂੰ ਬਰੀਫ ਕਰ ਦਿੱਤਾ ਕਿ ਉਹ ਚ ਹੈਪੀ ਜਿਹੜਾ ਹਰਪ੍ਰੀਤ ਹੈਪੀ ਹੈ ਉਹ ਇੰਜਰਡ ਹੋ ਗਿਆ ਸੀਗਾ ਇਸ ਤੋਂ ਬਾਅਦ ਜਿਹੜੇ ਦੂਜੇ ਦੋ ਬੰਦੇ ਅਮਨਦੀਪ ਤੇ ਸਿਮਰਤਪਾਲ ਜਿਨ੍ਹਾਂ ਨੇ ਬੋਰਡ ਦੇ ਉੱਤੇ ਜਾ ਕੇ ਬਿਜ਼ਨਸਮੈਨ ਦੇ ਜਿਹੜਾ ਬੋਰਡ ਲੱਗਿਆ ਹੁੰਦਾ ਜਿਹੜੀ ਵੀ ਉੱਥੇ ਕੰਸਟਰਕਸ਼ਨ ਚੱਲ ਰਹੀ ਸੀ ਉਹਨਾਂ ਨੇ ਫਾਇਰਿੰਗ ਕਰਕੇ ਡਰਾਉਣ ਵਾਸਤੇ ਪ੍ਰੈਸ਼ਰ ਪਾਉਣ ਵਾਸਤੇ ਕਾਰਵਾਈ ਕੀਤੀ ਸੀ ਉਦੇ ਜਿਹੜੇ ਅਮਨਦੀਪ ਤੇ ਸਿਮਰਤਪਾਲ ਦੇ ਵਿੱਚ ਅਮਨਦੀਪ ਮੇਨ ਸ਼ੂਟਰ ਸੀਗਾ ਤੇ ਇਹਦੇ ਤੋਂ ਅ ਇੰਟਰੋਗੇਸ਼ਨ ਚ ਗੱਲ ਚੱਲਦੀ ਸੀ ਕਿ ਇਹਨਾਂ ਦਾ ਪਿਸਤਲ ਕਿੱਥੇ ਹੈ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਜਦੋਂ ਪਿਸਤਲ ਬਰਾਮਦ ਕੀਤਾ ਤਾਂ ਇੱਥੇ ਆਪਾਂ ਮੌਕੇ ਤੇ ਖੜੇ ਆ ਥਾਣੇ ਸਦਰ ਦੇ ਏਰੀਏ ਚ ਤੇ ਇੱਥੇ ਇਹਨੂੰ ਇਹਨੇ ਸਾਡਾੜਾ ਐਸਆਈਓ ਦੇ 9mm ਪਿਸਤਲ ਨੂੰ ਹੱਥ ਪਾ ਕੇ ਸਨੇਚ ਕਰਨ ਦੀ ਕੋਸ਼ਿਸ਼ ਕੀਤੀ ਜਿੱਥੇ ਕੁੱਥਮ-ਕੁੱਤਾ ਹੋਇਆ ਆਪਸ ਚ ਕਾਫੀ ਸਟਰਗਲ ਹੋਈ ਔਰ ਉਹ ਉਹਦੇ ਚ ਇੱਕ ਗੋਲੀ ਚੱਲ ਗਈ ਜਿਹੜੀ ਕਿ ਇਹਦੇ ਲੱਤ ਦੇ ਵਿੱਚ ਲੱਗੀ ਉਹ ਚ ਅਸੀਂ ਕੇਸ ਰਿਸਟਰ ਕਰਕੇ ਤੇ ਇਹਨੂੰ ਐਡਮਿਟ ਕਰਾਤਾ ਇਸ ਵੇਰੇ 6:30 ਵਜੇ ਦੀ ਗੱਲ ਹੈ ਤੋਂ ਇਹਦੇ ਚ ਜਿਹੜੇ ਚਾਰੋਂ ਮੁਲਜ਼ਮ ਨੇ ਇਹ ਫੜੇ ਜਾ ਚੁੱਕੇ ਆ ਪੰਜਵਾਂ ਜਿਹੜਾ ਸੁਖਦੇਵ ਸਿੰਘ ਆ ਉਹ ਸਪੇਨ 'ਚ ਹੈਗਾ ਉਹ ਉਹਨੂੰ ਅਸੀਂ ਨਾਮਜ਼ਦ ਕਰ ਲਿਆ ਔਰ ਉਹਦੇ ਵੀ ਐਲਓਸੀ ਵਗੈਰਾ ਖਲਾਈ ਜਾਊਗੀ ਔਰ ਰੈੱਡ ਕਾਰਨਰ ਨੋਟਿਸ ਦੀ ਵੀ ਕਾਰਵਾਈ ਅਸੀਂ ਕਰਾਂਗੇ ਸੋ ਵੈਸੇ ਹੀ ਜਿਹੜਾ ਇਹ ਸਾਰਾ ਕੇਸ ਟੋਟਲੀ ਸੋਲਵ ਹੋ ਗਿਆ ਦੋ ਸ਼ੂਟਰ ਜਿਹੜੇ ਆ ਉਹ ਅ ਅਡਜੋਇਨਿੰਗ ਡਿਸਟ੍ਰਿਕਟ ਅਮਰਸਰ ਰੂਰਲ ਦੇ ਨੇ ਮੈਤਾ ਏਰੀਏ ਦੇ ਹੈਪੀ ਜਿਹੜਾ ਹੈਪੀ ਤੇ ਹੈਪੀ ਆ ਉਹ ਹੈਗਾ ਗੁਰਦਾਸਪੁਰ ਦਾ ਤੇ ਇਹ ਜਿਹੜੇ ਚਾਰਾਂ ਨੇ ਨਾਲ ਕੇ ਕੰਮ ਕੀਤਾ ਸੀਗਾ ਤੇ ਇਹਦੇ ਸਾਡੀ ਜਿਹੜੀ ਟੀਮ ਐ ਨੂੰ ਮੈਂ ਸ਼ਾਬਾਸ਼ ਦਿੰਨਾ ਕਿ ਉਹਨਾਂ ਨੇ ਬਹੁਤ ਅਲਰਟਨੈਸ ਦਿਖਾਈ ਸੈਲਫ ਪ੍ਰੋਫੈਨਸ ਦੇ ਵਿੱਚ ਔਰ ਇਥੇ ਪੁਲਿਸ ਪਾਰਟੀ ਦਾ ਨੁਕਸਾਨ ਨਹੀਂ ਹੋਣਾ ਇੱਥੇ ਇੱਥੇ ਰਿਕਵਰ ਹੋ ਰਿਹਾ ਹੈ ਨਹੀਂ ਉਹਦੇ ਖਿਲਾਫ ਨਹੀਂ ਹੈ ਇੱਥੇ 0.30 ਬੋਰਡ ਦਾ ਪਿਸਤਲ ਹੈ ਜੀ ਮਾਊਜ਼ਰ ਕਾਫੀ ਅੱਛੀ ਕੁਆਲਿਟੀ ਦਾ ਉਪਰਾਮਧ ਹੋਇਆ ਜਿੰਨਾ ਨੇ ਇਹਨਾਂ ਨੇ ਸ਼ੂਟਿੰਗ ਕੀਤੀ ਸੀ ਉਹ ਬੋਰਡ ਦੇ ਉੱਤੇ ਇਹਨੇ ਸਾਰਿਆਂ ਦੇ ਖਿਲਾਫ ਕੋਈ ਪਹਿਲਾਂ ਹੈ ਜੀ ਕਿ ਪਹਿਲਾਂ ਤਾਂ ਨਹੀਂ ਹੈ ਕੋਈ ਸਾਰਿਆਂ ਦੇ ਨਹੀਂ ਹੈ ਨਹੀਂ ਠੀਕ ਪਹਿਲੀ ਵਾਰ ਹੀ ਫਰੋਤੀ ਦੀ ਮੰਨ ਕੇ ਅਬ ਦੇਖੋ ਬੰਦੇ ਅੱਜਕੱਲ ਕਰਦੇ ਹੀ ਐ ਉਹ ਜੇ ਕੰਮ ਮੈਨੂੰ ਪਤਾ ਵੀ ਲਾਲਚ ਚ ਜਾ ਕੇ ਜੀ ਨਹੀਂ ਕਿਸੇ ਕੋ ਪਹਿਲੇ ਪਰੋਤੀ ਲੈ ਚੁੱਕੇ ਨਹੀਂ ਆ ਨਹੀਂ ਅਜੇ ਉਹ ਜੀ ਗੱਲ ਨਹੀਂ ਆਈ ਇਹਦੀ ਇੰਟਰੋਗੇਸ਼ਨ ਚੱਲ ਰਹੀ ਹੈ ਦੋ ਦਿਨ ਬਾਅਦ ਤੈਨੇ ਅਗੇ ਪਿਸਤਲ ਦੀ ਗੱਲ ਦੱਸੀ ਹੈ ਸੋ ਹੈਗਨਟ ਹੈ ਥੋੜਾ ਸੀ ਇਸ ਤੇ ਕੰਮ ਕਰ ਰਹੇ ਸਰ ਇਹਨਾਂ ਦਾ ਮੌਜੂਦਾ ਕੰਮ ਦਾ ਕੀ ਹੈ ਜੀ ਇਹ ਆਮ ਵਿਹਲੜੀ ਇਹ ਦੋਨੇ ਜਿਹੜੇ ਹਰਪ੍ਰੀਤ ਤੇ ਹੈਪੀ ਤੇ ਸਿਮਰਨ ਤੇ ਦੂਜਾ ਜਿਹੜਾ ਉਹ ਛੋਟੀ ਮੋਟੀ ਜੌਬ ਕਰਦਾ ਬੌਂਸਰ ਵਗੈਰਾ ਦੀ ਤੇ ਇਹ ਬੇੜਾ ਦੂਜੇ ਜਿਹੜੇ ਸ਼ੂਟਰ ਨੇ ਇਹ ਆਪਣੇ ਪਿੰਡ 'ਚ ਉੱਥੇ ਪਾਸ ਵੇਲੇ ਹੀ ਹੈ ਕਿਸੇ ਗੈਂਗਸਟਰ ਦਾ ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰਦੇ ਸੀ ਇਹ ਇੱਕ ਤੋਂ 30 ਦੇ ਆਸ-ਪਾਸ ਹੀ ਹੈ ਕਿਸੇ ਗੈਂਗਸਟਰ ਦਾ ਨਾਮ ਯੂਜ਼ ਕਰਦੇ ਸੀ ਹਾਂ ਡੋਨੀ ਬੱਲ ਦਾ ਇਹ ਨਾਮ ਲੈ ਕੇ ਤੇ ਫਰੋਤੀ ਦੀ ਮੰਗ ਕਰ ਰਹੇ ਸੀ ਕਿੰਨੇ ਦੀ ਇਹਨਾਂ ਨੇ ਮੰਗ ਕੀਤੀ ਸੀ ਫਰੋਤੀ ਉਹ ਆਪਾਂ ਨਹੀਂ ਦੱਸ ਸਕਦੇ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ